ਕੀ ਨਾਮ ਹੈ ਤੁਹਾਡਾ ਦਿਲਬਖ ਸਿੰਘ ਕਿਹੜੇ ਪਿੰਡ ਤੇ ਰਹਿੰਦਾ ਬਾਗਪੁਰ ਦਾ ਇਸ ਟਾਈਮ ਕਿੱਦਾਂ ਦੇ ਹਾਲਾਤ ਬਣੇ ਹੋਏ ਨੇ ਤੁਹਾਡੇ ਮਾਰੇ ਹਾਲਾਤ ਪਿਛੇ 15 ਦਿਨਾਂ ਤੋਂ ਬਹੁਤ ਮਾਰੇ ਬਣੇ ਪਏ ਤੇ 2-4 ਦਿਨ ਤੋਂ ਜਾਦੇ ਹਾਲਾਤ ਮਾਰੇ ਕਿਉਂਕਿ ਪਾਣੀ ਲਗਾਤਾਰ ਪਿਛੋਂ ਪਹਾੜਾਂ ਜਵਾ ਰਿਹਾ ਤੇ ਅੱਗੇ ਰਲੀਵ ਨਹੀਂ ਹੋ ਰਿਹਾ ਯਹਾਰੀ ਗੈਡ ਤੇ ਧਰਨਾ ਵੀ ਦਿੱਤਾ ਸੀ ਜਿਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਹਰਤਪੀਟ ਦੇ ਜਥੇਬੰਦੀ ਵੱਲੋਂ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਆਪਣੇ ਅਲੀ ਸਾਹਿਬ ਅਕਾਲੀ ਦਲ ਦੇ ਇਹਨਾਂ ਸਾਡਾ ਸਾਥ ਦਿੱਤਾ ਕਰਨਦੀ ਸਿੰਘ ਨੇ ਇਹ ਵੀ ਉਥੇ ਸਾਡਾ ਨਮਜੂਦ ਰਿਹਾ ਸਾਰੀ ਦਿਨ ਦੁਪਹਿਰੇ ਧੁੱਪੇ ਅਸੀਂ ਸੜਦੇ ਰਹੇ ਅਥੇ ਤੇ ਉਹਨਾਂ ਵੀ ਕੋਈ ਸਾਡਾ ਗੁਸਾ ਐਡਾ ਹਾਲ ਨਹੀਂ ਕੀਤਾ ਪਾਣੀ ਰਿਲੀਵ ਨਹੀਂ ਅੱਗੇ ਕੀਤਾ ਜਿੰਨਾ ਚਿਰ ਅਸੀਂ ਉਥੇ ਬੈਠੇ ਰਹੇ ਹਾਂ ਉਹਨਾਂ ਜਿਹੜੇ ਉਹਨਾਂ ਗੇਟ ਜਿਹੜੇ ਖੁੱਲੇ ਛੱਡੇ ਆ ਤੇ ਬਾਅਦ ਵਿੱਚ ਆਂਦੇ ਵੀ ਨਹੀਂ ਜਿੰਨਾ ਖਾਨੂੰ ਪਿੱਛੋਂ ਪਾਣੀ ਆਇਆ ਉਥੇ ਪਤਾ ਨਹੀਂ ਕੀ ਹਿਸਾਬ ਆ ਉਹਨਾਂ ਦਾ ਉਹ ਪੂਰੇ ਨਹੀਂ ਹੁੰਦੇ ਜਿਹੜਾ ਲੈਵਲ ਆ ਪਿੱਛੋਂ 50000 60000 ਕਿਉਂ ਸਿਕਾਉਂਦਾ ਉਥੇ ਜਾ ਕੇ 20000 ਰਹਿ ਜਾਂਦਾ ਪਤਾ ਨਹੀਂ ਪਾਣੀ ਕਿਰ ਚਲ ਜਾਂਦਾ ਉਹਨਾਂ ਦੇ ਕੋਈ ਲੈਵਲ 'ਚ ਫਰਕ ਆ ਜਾਂਗੀ ਚੱਕਰਾਂ ਸਾਨੂੰ ਡੋਬਕੇ ਤੇ ਮੁੜਕੇ ਅਗਲੇ ਬੰਨੇ ਛੱਡ ਕੇ ਉਹਨਾਂ ਨੂੰ ਉੰਦਾਰਾ ਕਿੰਨੇ ਲੱਗਦੇ ਇਸ ਮੰਡ ਦੇ ਤਰ੍ਹਾਂ ਇਹ ਲਗਭਗ 12 ਤੋਂ 14 ਪਿੰਡ ਹੈਗੇ ਜੀ ਮੰਡ ਦਾ ਕਿੰਨੇ ਪਿੰਡ ਜਿਹੜੇ ਹੜ੍ਹ ਦੀ ਮਾਰ ਚਲਦੇ ਹਰ ਵਾਰ ਸਾਰੇ ਸਾਰੇ ਹਰ ਵਾਰ ਜਿੰਨੇ 12 14 ਪਿੰਡ ਆ ਜਾਂ ਨਾਲ ਲੱਗਦੇ ਪਿੰਡਾਂ ਦੀ ਸਾਡੇ ਜ਼ਮੀਨ ਆ ਉਹ ਸਾਰੇ ਮਾਰ ਚਲਦੇ ਆ ਜੀ ਪਹਿਲੇ 2023 ਚ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ ਸਾਡੇ ਰੇਤਾ ਪੈ ਗਈ ਪੰਜ ਪੰਜ ਫੋਟਾ ਖੱਡੇ ਪੈ ਗਏ ਪੈਲਗਾ ਜਿੱਦੀ ਗੋਦਾਂ ਹੀ ਪਏ ਆ ਰੇਤਾ ਜਿਹੜੀ ਹਰਕਾ ਦੋਆਂ ਸਾਲਾਂ ਬਾਅਦ ਫਸਲ ਮਾੜੀ ਜੀ ਸਾਨੂੰ ਆਸ ਹੋਈ ਕੋਈ ਤੇ ਪਰ ਹਰਕਾ ਫੇਰ ਜਿੰਨਾ ਖਤਰਾ ਲੱਗਦਾ ਫੇਰ ਉਹ ਕੋਈ ਹੋਊਗਾ ਪ੍ਰਸ਼ਾਸਨ ਨੂੰ ਕੀ ਮੰਗਾਂ ਪ੍ਰਸ਼ਾਸਨ ਤੋਂ ਮੰਗੇ ਹੋਈ ਆ ਵੀ ਜਿਹੜਾ ਪਾਣੀ ਅੱਗੇ ਰਿਲੀਵ ਕੀਤਾ ਜਾਵੇ ਤੇ ਸਾਡਾ ਪੱਕਾ ਲੀਦਾ ਜਾਵੇ ਦਾ ਵੀ ਇਹ ਪਾਣੀ ਦਾ ਪੱਕਾ ਲੀਦਾ ਇਹ ਹਰ ਸਾਲ ਹੀ ਨਾ ਮਰੀਏ ਕਰੋੜਾਂ ਰੁਪਏ ਦਾ ਸਾਨੂੰ ਖਰਾਬਾ ਦੇਣ ਨਾਲੋਂ ਇਹ ਤੇ ਹੱਲ ਕੀਤਾ ਜਾਵੇ ਇਹਨੂੰ ਡੂੰਗਾ ਕਰਕੇ ਤੇ ਇਹ ਤੋਂ ਸਾਡੀ ਮਾਰ ਨੂੰ ਮਾਰ ਨੂੰ ਬਚਾਇਆ ਜਾਵੇ ਤੂੰ ਕਿੰਨੇ ਸਾਲਾਂ ਤੋਂ ਇੱਤੀ ਹੜ ਦੀ ਜਿਹੜੀ ਮਾਰ ਚੱਲ ਨਹੀਂ ਰਹੀ ਅਸੀਂ ਲਗਭਗ 47 ਤੋਂ ਬਾਅਦ ਆ ਕੇ ਇੱਥੇ ਬੈਠੇ ਆ ਹਰ ਸਾਲ ਹੀ ਸਾਨੂੰ ਹੜ ਦੀ ਮਾਰ ਪੈਂਦੀ ਕੋਈ ਸਾਲ ਕਿਤੇ ਸੁੱਕਾ ਨਿਕਲ ਜਾਂਦਾ ਜੋ ਪਿੱਛੇ ਬਾਰਿਸ਼ ਨਹੀਂ ਹੁੰਦੀ ਤੇ ਨਹੀਂ ਤਾਂ ਹਰ ਸਾਲ ਹੀ ਮਾਰ ਚੱਲਦੇ ਆ ਰਹੇ ਅਲੀਸਾ ਬਯਾਸਟਾਮ ਦਰਿਆ ਪਿਆਸ ਦੇ ਜਿਹੜੇ ਕੀ ਹਾਲਾਤ ਨੇ ਔਰ ਕਿੱਦਾਂ ਦੀ ਇੱਥੇ ਸਥਿਤੀ ਹੈ ਹੁਣ ਇਸ ਟਾਈਮ ਜਿਹੜੇ ਹਾਲਾਤ ਬਯਾਸ ਦਰਿਆ ਨਾਲ ਜਿੰਨੇ ਵੀ ਸਾਡੇ ਸੁਲਤਾਨਪੁਰ ਲੋਧੀ ਦੇ ਪਿੰਡ ਲੱਗਦੇ ਆ ਇਸ ਟਾਈਮ ਉਹਨਾਂ ਦੀ ਜਿਹੜੀ ਸਥਿਤੀ ਹੈ ਬਹੁਤ ਮਾੜੀ ਆ ਖਤਰੇ ਦੇ ਨਿਸ਼ਾਨ ਤੇ ਤਕਰੀਬਨ ਕੰਮ ਪੂਰਾ ਬਰਾਬਰੀ ਚੱਲਦਾ ਪਿਆ ਤੇ ਅਸੀਂ ਇਹਦੇ ਸਬੰਧ ਦੇ ਵਿੱਚ ਹਰੀਕੇ ਧਰਨਾ ਵੀ ਲਾਇਆ ਸੀਗਾ ਅੱਗੋਂ ਕਿਉਂਕਿ ਦਰ ਨਹੀਂ ਚੁੱਕਦੇ ਤੇ ਇੱਥੇ ਡਾਫ ਲੱਗਣ ਕਰਕੇ ਜਿਹੜੇ ਸਾਡੇ ਲੋਕਾਂ ਨੇ ਆਪਦੇ ਅਰਜੀ ਬੰਨ ਲਾਏ ਆ ਆਵਦੀਆਂ ਪੈਲੀਆਂ ਨੂੰ ਸਿੱਧੇ ਦਰਿਆ ਦੇ ਕੰਢੇ ਤੇ ਤੇ ਉੱਥੇ ਜਦੋਂ ਡਾਫ ਲੱਗਦੀ ਆ ਉਸ ਟਾਈਮ ਹੀ ਟੁੱਟ ਜਾਂਦੇ ਆ ਪਰ ਅਜੇ ਫਹਿਲਾਲ ਜਿਹੜਾ ਅਸੀਂ ਧਰਨਾ ਲਾਇਆ ਅਸੀਂ ਧਰਨੇ ਤੋਂ ਬਾਅਦ ਇਹਨਾਂ ਨੇ ਦਰ ਕੱਲ ਚੁੱਕੇ ਆ ਤੇ ਹੁਣ ਫੋਟੋ ਫੋਟ ਜਿਹੜਾ ਇੱਥੋਂ ਪਾਣੀ ਆ ਮਤਲਬ ਨੀਵਾ ਹੋਇਆ ਪਰ ਅੱਜ ਸੁਣਨ ਚ ਆਇਆ ਵੀ ਸ਼ਾਮਾਂ ਨੂੰ ਹੋਰ ਪਾਣੀ ਛੱਡ ਰਹੇ ਆ ਪਰ ਜੇਕਰ ਉਹ ਹਰੀਕਿਆਂ ਤੋਂ ਇਸੇ ਤਰ੍ਹਾਂ ਪਾਣੀ ਰਿਲੀਜ਼ ਨਹੀਂ ਹੁੰਦਾ ਤੇ ਫਿਰ ਬਹੁਤ ਵੱਡਾ ਜਿਹੜਾ ਤਬਾਈ ਦਾ ਜਿਹੜਾ ਮੰਜ਼ਰ ਆ ਦੁਬਾਰਾ ਫਿਰ ਉਹੀ ਤੇਜ਼ੀ ਵਾਲਾ ਕੰਮ ਬਣ ਸਕਦਾ ਜਿਹੜੇ ਸਾਹਮਣੇ ਪਾਣੀ ਆ ਕਿਉਂਕਿ ਰੋਜ਼ ਖਬਰਾਂ ਸੁਣੀਂਦੀਆਂ ਕਿ ਹਿਮਾਚਲ ਦੇ ਵਿੱਚ ਕੱਲ ਵੀ ਬੱਦਲ ਫਟੇ ਆ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਮਰਨ ਤੋਂ ਬਾਅਦ ਕੋਈ ਫਾਇਦਾ ਨਹੀਂ ਆ ਕਿਉਂ ਦੇਣ ਦਾ ਕਿਉਂਕਿ ਜੇਕਰ ਪਹਿਲਾਂ ਹੀ ਇਹ ਇਹਦਾ ਹੱਲ ਕੀਤਾ ਜਾਵੇ ਜਿੱਦਾਂ ਹੁਣ ਪਾਣੀ ਆ ਰਿਹਾ ਹਰੀਕਿਆਂ ਤੋਂ ਸਹੀ ਤਰੀਕੇ ਨਾਲ ਰਿਲੀਜ਼ ਹੋ ਜਾਏ ਅਗਲੇ ਵੀ ਵੱਜ ਜਾਣ ਤੇ ਅਸੀਂ ਵੀ ਵੱਜ ਗਏ ਕਿਉਂਕਿ ਹਰ ਵਾਰੀ ਇਹ ਹੁੰਦਾ ਵੀ ਪਹਿਲੋਂ ਸਾਨੂੰ ਮਾਰ ਦਿੱਤਾ ਜਾਂਦਾ ਇੱਥੇ ਉਸ ਤੋਂ ਬਾਅਦ ਜਦੋਂ ਫਿਰ ਬਿਲਕੁਲ ਖਤਮ ਹੋ ਜਾਂਦੀ ਕਹਾਣੀ ਤੇ ਫੇਰੇ ਜਾ ਕੇ ਉਹ ਅੱਗੇ ਮਤਲਬ ਹਰੀ ਕਹਤੋ ਅਗਲੇ ਬੰਨੇ ਜਿਹੜੇ ਸਾਡੇ ਲੋਕ ਰਹਿੰਦੇ ਆ ਫਿਰ ਉਹਨਾਂ ਨੂੰ ਡੋਬ ਦਿੰਦੇ ਆ ਇਹ ਤਾਂ ਗੱਲ ਉਹ ਆ ਵੀ ਇਹਨਾਂ ਨੇ ਕੀ ਆ ਅਸੀਂ ਜੋ ਸਮਝਦੇ ਆ ਵੀ ਇਹ ਜਾਣ ਬੁੱਝ ਕੇ ਡੋਬਦੇ ਆ ਕਿਉਂਕਿ ਪਹਿਲੋਂ ਇੱਥੇ ਮਾਰਨਗੇ ਸਰਕਾਰ ਮਾਫੀ ਦਾ ਆਪਣਾ ਈਸ਼ੂ ਕਰੂਗੀ ਤੇ ਸਰਕਾਰੀ ਬੰਦੇ ਖਾਣਗੇ ਜਾਂ ਲੋਕ ਖਾਣਗੇ ਜਿਹੜੇ ਵੀ ਖਾਂਦੇ ਆ ਕਿਉਂਕਿ ਪਿਛਲੀ ਵਾਰੀ ਦਾ ਮਾਫੀ ਜਿਹੜਾ 650 ਮਾਨ ਸਰਕਾਰ ਨੇ ਕਿਹਾ ਸੀ ਸਾਨੂੰ ਨਹੀਂ ਮਿਲਿਆ ਕਿਸੇ ਵੀ ਕਿਸਾਨ ਨੂੰ ਆ ਬੈਠੇ ਆ ਸਾਰੇ ਕਿਸਾਨ ਆ ਇੱਥੇ ਇਸ ਟਾਈਮ ਬਾਉਪੁਰ ਆਪਾਂ ਪਿੰਡ ਦੇ ਵਿੱਚ ਤਕਰੀਬਨ ਖੜੇ ਆ ਤੇ ਇਹਨਾਂ ਦੀ ਸਕੀਮ ਇਹ ਆ ਕਿ ਜਦੋਂ ਇਹ ਫਸਲਾਂ ਮਰਨ ਗਈਆਂ ਅਸੀਂ ਜਿਹੜਾ ਇਹਦਾ ਬਜਟ ਰੱਖਾਂਗੇ ਤੇ ਬਜਟ ਸਾਡੀਆਂ ਜੇਬਾਂ 'ਚ ਪਹੂਗਾ ਅਸੀਂ ਤਾਂ ਇਹ ਕਾਰਨ ਸਮਝਦੇ ਆ ਵੀ ਜਿਹੜਾ ਇਹ ਪਾਣੀ ਇਸ ਤਰੀਕੇ ਨਾਲ ਰਿਲੀਜ਼ ਨਹੀਂ ਕਰਦੇ ਕਿਉਂਕਿ ਜੇ ਫਸਲ ਨੂੰ ਕੋਸ਼ਣਾ ਆਇਆ ਤਾਂ ਮੁਆਵਜ਼ਾ ਦੇਣਾ ਹੀ ਨੀਗਾ ਤੇ ਇਹਨਾਂ ਕੋਲੇ ਵੀ ਨਹੀਂ ਜਾਣਾ ਬਲਕਿ ਹਰ ਵਾਰੀ ਇਹਨਾਂ ਨੇ ਇੱਕ ਆਪ ਦਾ ਢਿੱਡ ਭਰਨ ਲਈ ਸਾਡੇ ਕਿਸਾਨਾਂ ਨੂੰ ਮਾਰਦੇ ਆ ਕੀ ਨਾਮਾਜੀ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ ਸਰਚੰਦ ਸਿੰਘ ਨਾਜ ਹੈ ਜੀ ਕਿਹੜਾ ਪਿੰਡ ਸਾਂਗਰਾ ਜੀ ਤੇ ਹੁਣ ਕਿੱਦਾਂ ਦੇ ਹਾਲਾਤ ਨੇ ਮੰਡ ਖੇਤਰ ਦੇ ਹਾਲਾਤ ਪਾਜੀ ਵੀ ਦੇਖ ਲੋ ਦਰਿਆਵਾਂ ਦੇ ਕੰਮ ਹੈ ਕਿੰਨਾ ਕਿੰਨਾ ਪਾਣੀ ਨਾਲੇ ਦਾ ਆਇਆ ਵਾ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਆ ਅਗਲੇ ਬੰਦੇ ਵਾਲੇ ਹਰੀਆਂ ਵਾਲੇ ਹਾਈਟ ਤੇ ਨਾ ਦੇ ਉਹ ਪਾਣੀ ਛੱਡਦੇ ਸੀ ਤੇ ਉਥੇ ਦੋ ਤਿੰਨ ਦਿਨ ਧਰਨਾ ਨਾਲੇ ਦਾ ਲਾ ਛੱਡਿਆ ਵਾ ਫੇਰ ਉਹਨਾਂ ਨੇ ਦਰ ਚੁੱਕਿਆ ਉਹਨਾਂ ਨੇ ਆਖਿਆ ਵਾ ਵੀ ਸਾਡੇ ਕੋਲ ਹਲੇ ਇਧਰ ਪਾਣੀ ਨਹੀਂ ਪਹੁੰਚਿਆ ਵੀ ਸਾਡੇ ਬੰਨਾਂ ਦੇ ਫੁੱਟ ਫੁੱਟ ਤੋਂ ਥੋੜੇ ਥੋੜਾ ਕਈਆਂ ਥਾਵਾਂ ਤੇ ਨੀਵਾ ਉਹ ਵੇਖੋ ਤਰਪੈਲਾ ਲਾ ਲਾ ਕੇ ਅਸੀਂ ਰਾਤ ਦਿਨ ਕਰ ਕਰਕੇ ਆਪਦੇ ਜ਼ਿਮੀਦਾਰਾਂ ਨੇ ਬਚਾਇਆ ਵਾ ਇਹਦੇ ਵਿੱਚ 14 15 ਪਿੰਡ ਆ ਮੰਡ ਸੰਗਰਾ ਹੋਇਆ ਜੀ ਬਾਉਪੁਰ ਹੋਇਆ ਬਾਉਪੁਰ ਗौरा ਹੋਇਆ ਜੀ ਇਸ ਹਿਸਾਬ ਦੇ ਨਾਲ 15 ਪਿੰਡ ਆ 15 ਪਿੰਡਾਂ ਦੇ ਵਿੱਚ ਦੋ ਗੁਰਦੁਆਰੇ ਆ ਜੀ ਇਹਦੇ ਵਿੱਚ ਦੋ ਸਕੂਲ ਆ ਸਰਕਾਰੀ ਜੀ ਇਹਦੇ ਵਿੱਚ ਅਸੀਂ ਆਪਦੀ ਸਥਿਤੀ ਦੇ ਕਰਕੇ ਮੰਨ ਕੇ ਤੁਰੋ ਵੀ ਆਪਦੇ ਸਿਰ ਬਸੇਰ ਕਰਕੇ ਕੋਈ ਸਾਡੀ ਇੱਥੇ ਆਵਾਜ਼ ਨਹੀਂ ਕਿਸੇ ਨੇ ਪੁੱਛੀ ਵੀ ਅਸੀਂ ਆਪਦੇ ਸਿਰ ਬਸੇਰ ਕਰਕੇ ਰਾਤ ਦਿਨ ਕਰਕੇ ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਕੇ ਅਸੀਂ ਬੋਰੇ ਲਾਏ ਆ ਤਰ ਪਹਿਲਾਂ ਲਾਈਆਂ ਆ ਆਪਦਾ ਪਚਾ ਕਰਕੇ ਉਸ ਦਿਨ ਪਹਿਲੇ ਤੁਹਾਡੇ ਵੱਲੋਂ ਇੱਕ ਧਰਨਾ ਵੀ ਲਾਇਆ ਗਿਆ ਸੀ ਹਾਂਜੀ ਧਰਨਾ ਲਾਇਆ ਗਿਆ ਸੀ ਭਾਜੀ ਉਹ ਧਰਨਾ ਇਸ ਕਰਕੇ ਲਾਇਆ ਗਿਆ ਸੀ ਵੀ ਭਾਜੀ ਪਹਿਲਾਂ ਇੱਥੇ ਸਾਨੂੰ ਡੋਬ ਡੋਬ ਕੇ ਮਾਰ ਦਿੰਦੇ ਆ ਤੇ ਮੁੜ ਕੇ ਗਾਂ ਜਿਹੜੇ ਸਾਡੇ ਕਿਸਾਨ ਵੀਰ ਆ ਹੜਾ ਉਥੋਂ ਤੋਂ ਹਰੀ ਗਾਦੋ ਅਗਲੇ ਬੰਨੇ ਭਾਜੀ ਮੁੜ ਕੇ ਉਹਨਾਂ ਨੂੰ ਡੋਬ ਗੜੋਬ ਕੇ ਅਗਲੇ ਬੰਨੇ ਮਾਰ ਦਿੰਦੇ ਦੋਵਾਂ ਦਾ ਨਾਮ ਸਾਡੇ ਕੁਝ ਪੱਲੇ ਪੈਂਦਾ ਨਾ ਉਹਨਾਂ ਦੇ ਪੱਲੇ ਪੈਂਦਾ ਜੀ ਤੁਹਾਡੇ ਇਲਾਕੇ ਤੋਂ ਤੁਹਾਡੀ ਕਿਸ ਨੇ ਅਗਵਾਈ ਕੀਤੀ ਹੋਗੀ ਅਗਵਾਈ ਭਾਜੀ ਇਸ ਤਰ੍ਹਾਂ ਨਾਲ ਦੇ ਦਾ ਅਗਵਾਈ ਕਿਸ ਨੇ ਨਹੀਂ ਨਾਲ ਦਾ ਕੀਤੀ ਜੇ 23 ਦੇ ਵਿੱਚ ਸਾਡੀ ਉੱਕੀ ਸਫਾਈਆ ਹੋ ਗਿਆ ਇਹਨਾਂ ਜਿਹੜੀ ਗਈ ਆ ਸਰਕਾਰ ਹੋਣ ਆਪਣੀ ਸਰਕਾਰ ਨੇ ਸਾਡਾ ਇੱਕ ਪੰਜੀ ਦਾਣੀ ਨਾਲੇ ਦਾ ਸਾਡਾ ਕਪੂਰਸਾਲਾ ਜ਼ਿਲ੍ਹਾ ਪਾਇਆ ਹੀ ਨਹੀਂ ਜੀ हां जी ਨਾ ਕੋਈ ਸਾਨੂੰ ਮਾਜਬਾ ਮਿਲਿਆ ਵਾ ਨਾ ਕੋਈ ਸਾਨੂੰ ਕੱਖ ਨਹੀਂ ਇਹਦਾ 23 ਦੇ ਵਿੱਚ ਜੀ ਨੇ ਮਿਲਿਆ ਵੀ ਸਾਡੇ ਪੈਲੀਆਂ ਦੇ ਵਿੱਚ ਟੋਏ ਪੈ ਗੇ ਸਾਡਾ ਨਾ ਕੋਈ ਇੰਨਾ ਝੋਨਾ ਬਜਿਆ ਮਾਲ ਡੰਗਰ ਦਾ ਸਾਡਾ ਨਾਲ ਦਾ ਨਾ ਕੋਈ ਖਾਣਾ ਨਾ ਕੋਈ ਸਾਡੇ ਆਪ ਦੇ ਵਾਸਤੇ ਅਸੀਂ ਆਪ ਦੇ ਜੂਨ ਗੁਜ਼ਾਰਾ ਕੀਤਾ ਜੀ ਇੱਥੇ ਕਿਸੇ ਲੀਡਰ ਵੱਲੋਂ ਵੀ ਬਾਹ ਫੜੀ ਕੀ ਤੁਹਾਡੇ ਇਲਾਕੇ ਕਿਸੇ ਲੀਡਰ ਨੇ ਵੀ ਬਾਹ ਫੜੀ ਜੀ ਸਾਡੀ ਭਾਈ ਕਰਨਲਾਂ ਦੇ ਨਾਲੇ ਦਾ ਹਮਾਇਤ ਕੀਤੀ ਜੀ ਆਲੀਦ ਵਾਲਿਆਂ ਨੇ ਕਿੱਦਾਂ ਦੀ ਹਮਾਇਤ ਕੀਤੀ ਮੁੱਦੇ ਉਠਾ ਰਹੇ ਇਹਨਾਂ ਨੇ ਮੁੱਦੇ ਹੀ ਠਾਏ ਆ ਜੀ ਭਾਈ ਇਹਨਾਂ ਦੀ ਕੁਝ ਨਾ ਕੁਝ ਇਹਨਾਂ ਦੀ ਮਤਲਬ ਹੀ ਸਹੂਲਤ ਕਰੋ ਜੋ ਵੀ ਇਹਨਾਂ ਦਾ ਸਰਦਾ ਬੰਦਾ ਉਹ ਕਰੋ ਦਰਿਆਈ ਇਲਾਕੇ ਨੂੰ ਮਤਲਬ ਹੀ ਸਰਕਾਰ ਦੇ ਕੰਨਾਂ ਤੱਕ ਸਰਕਾਰ ਦੇ ਕੰਨਾਂ ਤੱਕ ਰਵਾਜ ਪਹਚਾਈ ਆ ਵੀ ਜੋ ਵੀ ਇਹਦਾ ਮਸਲਾ ਆਲੂ ਹੁੰਦਾ ਵਾ ਕਰੀਏ ਨਹਿਰੀ ਰੂਪ ਦਿਓ